ਜੇਕਰ ਤੁਸੀਂ ਵੀ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਤੇ ਆਰਾਮ ਫਰਮਾਉਂਦੇ ਹੋ ਤਾਂ ਇਹ ਵੀਡੀਓ ਧਿਆਨ ਦੇ ਨਾਲ ਦੇਖ ਲਓ, ਕਿਉਂਕਿ ਬੇਫਿਕਰ ਹੋ ਕੇ ਆਰਾਮ ਫਰਮਾਉਣਾ ਤੁਹਾਨੂੰ ਭਾਰੀ ਪੈ ਸਕਦਾ ਹੈ। ਇਸ ਵੀਡੀਓ ਵਿੱਚ ਵੇਖੋ ਕਿ ਚੋਰ ਕਿਸ ਤਰ੍ਹਾਂ ਤੁਹਾਨੂੰ ਆਪਣਾ ਨਿਸ਼ਾਨਾ ਬਣਾ ਸਕਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਕਿ ਮਥੁਰਾ ਰੇਲਵੇ ਸਟੇਸ਼ਨ ਤੋਂ ਸਾਹਮਣੇ ਆ ਰਹੀਆਂ ਨੇ। ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਯਾਤਰੀ ਬੇਫਿਕਰ ਹੋ ਕੇ ਆਰਾਮ ਫਰਮਾ ਰਹੇ ਨੇ। ਯਾਤਰੀਆਂ ਵੱਲੋਂ ਆਰਾਮ ਫਰਮਾਉਣ ਦੇ ਲਈ, ਆਪਣੇ ਸਮਾਨ ਦੀ ਸੁਰੱਖਿਆ ਕਰਨ ਦੇ ਲਈ ਆਪਣਾ ਸਮਾਨ ਗਠੜੀ ਬਣਾ ਕੇ ਆਪਣੇ ਸਿਰ ਹੇਠ ਰੱਖ ਲਿਆ ਜਾਂਦਾ ਹੈ ਅਤੇ ਪੈਸੇ ਤੇ ਮੋਬਾਈਲ ਫੋਨ ਜੇਬ ਦੇ ਵਿੱਚ ਪਾ ਲਏ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਨਹੀਂ, ਦੋ ਨਹੀਂ, ਕਿੰਨੇ ਹੀ ਯਾਤਰੀ ਇਸ ਰੇਲਵੇ ਸਟੇਸ਼ਨ ਤੇ ਆਰਾਮ ਫਰਮਾ ਰਹੇ ਨੇ, ਪਰ ਸ਼ਾਤਰ ਚੋਰ ਦੀ ਜਦ ਨਿਗਾਹ ਇਹਨਾਂ ਯਾਤਰੀਆਂ ਤੇ ਪੈਂਦੀ ਹੈ ਤਾਂ ਕਿਸ ਤਰ੍ਹਾਂ ਉਹ ਇਹਨਾਂ ਨੂੰ ਆਪਣਾ ਨਿਸ਼ਾਨਾ ਬਣਾ ਲੈਂਦਾ ਹੈ। ਤਸਵੀਰਾਂ ਦੇਖ ਸਕਦੇ ਹੋ ਮਥੁਰਾ ਰੇਲਵੇ ਸਟੇਸ਼ਨ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਵਿਅਕਤੀ ਸੁੱਤਾ ਹੁੰਦਾ ਹੈ, ਉਸਦੇ ਸਿਰ ਦੇ ਹੇਠਾਂ ਉਸਦਾ ਸਮਾਨ ਹੁੰਦਾ ਹੈ, ਜਿਸ ਦੇ ਵਿੱਚ ਕਹਿ ਸਕਦੇ ਹਾਂ ਕਿ ਕੁਝ ਕੱਪੜੇ ਜਾਂ ਫਿਰ ਹੋਰ ਸਮਾਨ ਰਿਹਾ ਹੋਵੇ। ਜੇਬ ਦੇ ਵਿੱਚ ਮੋਬਾਈਲ ਤੇ ਪੈਸੇ ਹੁੰਦੇ ਨੇ। ਇੱਕ ਨੌਜਵਾਨ ਆ ਕੇ ਉਸ ਦੇ ਨਾਲ ਲੇਟ ਜਾਂਦਾ ਹੈ, ਜਿਸ ਤੋਂ ਬਾਅਦ ਉਹ ਹੌਲੀ-ਹੌਲੀ ਉਸ ਦੀ ਜੇਬ ਦੇ ਵਿੱਚੋਂ ਉਸ ਦਾ ਕੀਮਤੀ ਸਮਾਨ ਹੈ ਜੋ ਕਿ ਕੱਢ ਲੈਂਦਾ, ਜਿਸ ਦੇ ਵਿੱਚ ਕੁਝ ਕੈਸ਼ ਤੇ ਮੋਬਾਈਲ ਦੱਸਿਆ ਜਾ ਰਿਹਾ ਹੈ। ਸੋ ਇਸੇ ਤਰ੍ਹਾਂ ਹੀ ਇਹ ਚੋਰ ਤੁਹਾਨੂੰ ਆਪਣਾ ਨਿਸ਼ਾਨਾ ਬਣਾਉਂਦੇ ਨੇ। ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸਾਂਝਾ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਲੋਕ ਅਜਿਹੇ ਸ਼ਾਤਰ ਚੋਰਾਂ ਤੋਂ ਬਚ ਸਕਣ। ਜੇਕਰ ਤੁਸੀਂ ਵੀ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਤੇ ਆਰਾਮ ਫਰਮਾਉਂਦੇ ਹੋ ਤਾਂ ਇਹ ਵੀਡੀਓ ਧਿਆਨ ਦੇ ਨਾਲ ਦੇਖ ਲਓ, ਕਿਉਂਕਿ ਬੇਫਿਕਰ ਹੋ ਕੇ ਆਰਾਮ ਫਰਮਾਉਣਾ ਤੁਹਾਨੂੰ ਭਾਰੀ ਪੈ ਸਕਦਾ ਹੈ। ਇਸ ਵੀਡੀਓ ਵਿੱਚ ਵੇਖੋ ਕਿ ਚੋਰ ਕਿਸ ਤਰ੍ਹਾਂ ਤੁਹਾਨੂੰ ਆਪਣਾ ਨਿਸ਼ਾਨਾ ਬਣਾ ਸਕਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਕਿ ਮਥੁਰਾ ਰੇਲਵੇ ਸਟੇਸ਼ਨ ਤੋਂ ਸਾਹਮਣੇ ਆ ਰਹੀਆਂ ਨੇ। ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਯਾਤਰੀ ਬੇਫਿਕਰ ਹੋ ਕੇ ਆਰਾਮ ਫਰਮਾ ਰਹੇ ਨੇ। ਯਾਤਰੀਆਂ ਵੱਲੋਂ ਆਰਾਮ ਫਰਮਾਉਣ ਦੇ ਲਈ, ਆਪਣੇ ਸਮਾਨ ਦੀ ਸੁਰੱਖਿਆ ਕਰਨ ਦੇ ਲਈ ਆਪਣਾ ਸਮਾਨ ਗਠੜੀ ਬਣਾ ਕੇ ਆਪਣੇ ਸਿਰ ਹੇਠ ਰੱਖ ਲਿਆ ਜਾਂਦਾ ਹੈ ਅਤੇ ਪੈਸੇ ਤੇ ਮੋਬਾਈਲ ਫੋਨ ਜੇਬ ਦੇ ਵਿੱਚ ਪਾ ਲਏ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਨਹੀਂ, ਦੋ ਨਹੀਂ, ਕਿੰਨੇ ਹੀ ਯਾਤਰੀ ਇਸ ਰੇਲਵੇ ਸਟੇਸ਼ਨ ਤੇ ਆਰਾਮ ਫਰਮਾ ਰਹੇ ਨੇ, ਪਰ ਸ਼ਾਤਰ ਚੋਰ ਦੀ ਜਦ ਨਿਗਾਹ ਇਹਨਾਂ ਯਾਤਰੀਆਂ ਤੇ ਪੈਂਦੀ ਹੈ ਤਾਂ ਕਿਸ ਤਰ੍ਹਾਂ ਉਹ ਇਹਨਾਂ ਨੂੰ ਆਪਣਾ ਨਿਸ਼ਾਨਾ ਬਣਾ ਲੈਂਦਾ ਹੈ। ਤਸਵੀਰਾਂ ਦੇਖ ਸਕਦੇ ਹੋ ਮਥੁਰਾ ਰੇਲਵੇ ਸਟੇਸ਼ਨ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਵਿਅਕਤੀ ਸੁੱਤਾ ਹੁੰਦਾ ਹੈ, ਉਸਦੇ ਸਿਰ ਦੇ ਹੇਠਾਂ ਉਸਦਾ ਸਮਾਨ ਹੁੰਦਾ ਹੈ, ਜਿਸ ਦੇ ਵਿੱਚ ਕਹਿ ਸਕਦੇ ਹਾਂ ਕਿ ਕੁਝ ਕੱਪੜੇ ਜਾਂ ਫਿਰ ਹੋਰ ਸਮਾਨ ਰਿਹਾ ਹੋਵੇ। ਜੇਬ ਦੇ ਵਿੱਚ ਮੋਬਾਈਲ ਤੇ ਪੈਸੇ ਹੁੰਦੇ ਨੇ। ਇੱਕ ਨੌਜਵਾਨ ਆ ਕੇ ਉਸ ਦੇ ਨਾਲ ਲੇਟ ਜਾਂਦਾ ਹੈ, ਜਿਸ ਤੋਂ ਬਾਅਦ ਉਹ ਹੌਲੀ-ਹੌਲੀ ਉਸ ਦੀ ਜੇਬ ਦੇ ਵਿੱਚੋਂ ਉਸ ਦਾ ਕੀਮਤੀ ਸਮਾਨ ਹੈ ਜੋ ਕਿ ਕੱਢ ਲੈਂਦਾ, ਜਿਸ ਦੇ ਵਿੱਚ ਕੁਝ ਕੈਸ਼ ਤੇ ਮੋਬਾਈਲ ਦੱਸਿਆ ਜਾ ਰਿਹਾ ਹੈ। ਸੋ ਇਸੇ ਤਰ੍ਹਾਂ ਹੀ ਇਹ ਚੋਰ ਤੁਹਾਨੂੰ ਆਪਣਾ ਨਿਸ਼ਾਨਾ ਬਣਾਉਂਦੇ ਨੇ। ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸਾਂਝਾ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਲੋਕ ਅਜਿਹੇ ਸ਼ਾਤਰ ਚੋਰਾਂ ਤੋਂ ਬਚ ਸਕਣ।